ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਖਾਲਸਾ, Gurkirpa Dastar Studio. ਅੱਜ ਆਪਾਂ ਸਿੱਖਣ ਜਾ ਰਹੇ ਹਾਂ ਜੀ ਛੋਟੀ ਕੇਸਕੀ, ਜਿਹਨੂੰ ਗੋਲ ਦਸਤਾਰ ਵੀ ਕਹਿੰਦੇ ਆ। ਬੜੇ ਆਰਾਮ ਨਾਲ ਆਪਾਂ ਘਰ ਬੰਨ੍ਹ ਸਕਦੇ ਆ। ਜਿਨ੍ਹਾਂ ਵੀਰਾਂ ਨੂੰ ਦਸਤਾਰ ਸਜਾਉਣੀ ਨਹੀਂ ਆਉਂਦੀ, ਛੋਟੀ ਕੇਸਕੀ ਸਜਾਉਣੀ ਨਹੀਂ ਆਉਂਦੀ, ਸੋ ਬੇਨਤੀ ਹੈ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਅਤੇ ਜੇ ਸਮਝ ਨਾ ਲੱਗੇ, ਕੋਈ ਪ੍ਰੋਬਲਮ ਹੋਵੇ, ਕੋਈ ਪਰੇਸ਼ਾਨੀ ਆਵੇ ਤਾਂ ਮੈਨੂੰ ਮੈਸੇਜ ਕਰਕੇ, WhatsApp number ਮੇਰੇ ਉੱਪਰ ਹੈਗੇ ਆ, ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਤੁਹਾਡੇ ਤੇ ਨਾਲ ਸਹਿਯੋਗ ਜ਼ਰੂਰ ਕਰਿਆ ਕਰੋ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੋ ਸਕੇ। ਸੋ ਬੇਨਤੀ ਹੈ, ਆਓ ਆਪਾਂ ਛੋਟੀ ਕੇਸਕੀ ਬੰਨ੍ਹਣੀ ਸਿੱਖੀਏ ਜੀ। ਆਹ ਦੇਖੋ, ਆਪਾਂ ਪੂਰਾ ਪੰਨਾ ਦਾ, ਪੂਰੇ ਪੰਨੇ ਦਾ ਲਗਭਗ ਸਵਾ ਤਿੰਨ ਮੀਟਰ ਦਸਤਾਰ ਲਈ ਹੈ ਜੀ। ਇਸ ਸਾਈਡ ਤੋਂ ਫੜ ਲਈ, ਕੱਚੀ ਕਲੀ ਵਾਲੀ ਸਾਈਡ ਤੋਂ। ਇਸ ਸਾਈਡ ਤੋਂ ਆਪਾਂ ਇੱਕ ਹੱਥ ਛੱਡ ਕੇ ਖੁੰਝਾ ਫੇਰ ਫੜਨਾ ਤੇ ਸੱਜੇ ਹੱਥ ਦੀ ਮਦਦ ਨਾਲ ਇਹਨੂੰ ਆਪਾਂ ਅੰਦਰ ਫੋਲਡ ਕਰ ਲਿਆ। ਫੋਲਡ ਕਰਕੇ ਇਸ ਲੜ ਨੂੰ ਬੜੇ ਆਰਾਮ ਦੇ ਨਾਲ ਗਰਦਨ ਦੀ ਬੈਕ ਸਾਈਡ ਤੇ ਰੱਖ ਲੈਣਾ। ਲੜ ਦੇਖੋ, ਇੱਕ ਹੀ ਲੜ ਫੜ ਖਿੱਚਣਾ ਆ। ਇੱਥੇ ਆ ਕੇ ਹਰ ਇੱਕ ਦੀ ਥੋੜੀ ਪ੍ਰੋਬਲਮ ਪੈਂਦੀ ਹੈ, ਲੜ ਕਹਿੰਦੇ ਸੈੱਟ ਨਹੀਂ ਹੁੰਦਾ। ਦੇਖੋ, ਲੜ ਫੜ ਖਿੱਚਿਆ ਆਪਾਂ, ਦੋਨੇ ਆਪਾਂ ਲੜ ਦੀਆਂ ਕੰਨੀਆਂ ਜਿਹੜੀਆਂ ਆ ਉਹ ਆਪਾਂ ਲੜ ਦੇ ਸੈਂਟਰ 'ਚ ਫੋਲਡ ਕੀਤੀਆਂ। ਕੱਪੜਾ ਸਾਰਾ ਸੈਂਟਰ 'ਚ ਫੋਲਡ ਕਰਕੇ ਅਲੱਗ ਹੈ ਦੂਸਰਾ ਲੜ। ਲੜ ਬਣਾ ਕੇ ਇੱਕ ਵਾਰ ਰੁਕ ਜਾਓ ਤੇ ਆਪਣਾ ਸਿਰ ਵਾਲਾ ਕੱਪੜਾ ਇਹਨੂੰ ਖਿੱਚ ਲਓ। ਇਸ ਲੜ ਦੇ ਵਿੱਚ ਆਪਾਂ ਸਿਰ ਦਾ ਕੱਪੜਾ ਸਾਰਾ ਇਹਦੇ ਵਿੱਚ ਲੈ ਲਾਂਗੇ। ਬੈਕ ਸਾਈਡ ਤੋਂ ਆਪਾਂ ਇੱਕ ਇੱਕ ਕੰਨੀ ਫੜਨੀ ਆ, ਫੜ ਕੇ ਇੱਥੇ ਨੂੰ ਦਾ ਫੋਲਡ ਕਰ ਦਿਓ। ਇੰਨਾ ਕੀ ਬਣਾਇਆ, ਜਿਹੜਾ ਜਿਹੜੀ ਆਪਾਂ ਥੋੜੀ ਕੰਨੀ ਚਾਹੀਦੀ ਆ ਉਹ ਆ ਜਾਊਗੀ, ਜਿਹੜਾ ਲੜ ਘੁੰਮਿਆ ਉਹ ਵਿੱਚ ਹੀ ਹੋ ਜਾਊਗਾ। ਆ ਦੇਖੋ, ਸਿਰ ਵਾਲਾ ਪੱਲਾ ਜਿਹੜਾ ਉਹ ਵਿੱਚ ਲੈ ਲਿਆ। ਵਿੱਚ ਲੈ ਕੇ ਤੇ ਦਸਤਾਰ ਦੇ ਸਫਾਈ ਦੇ ਨਾਲ ਇਹ ਲੜ ਲਗਾ ਦਈਏ।
ਸੱਜੇ ਹੱਥ ਨਾਲ ਪੱਲਾ ਫੜਿਆ ਹੋਇਆ, ਖੱਬੇ ਹੱਥ ਦੀ ਮਦਦ ਨਾਲ ਇਹਨੂੰ ਇੱਥੋਂ ਖਿੱਚ ਲਓ। ਪਹਿਲਾਂ ਉੱਪਰਲਾ ਖਿੱਚੋ, ਫਿਰ ਥੱਲੇ ਛੱਡ ਕੇ ਥੱਲੇ ਖਿੱਚ ਲਓ। ਜਦੋਂ ਦੋਨੇ ਪੱਲੇ ਆਪਾਂ ਖਿੱਚੇ, ਦਸਤਾਰ ਬਣੀ ਸਾਰੀ ਸੈੱਟ ਹੋ ਗਈ। ਇੱਥੇ ਲਿਆ ਕੇ ਇੱਕ ਵਾਰ ਫਿਰ ਆਪਾਂ ਇੱਥੋਂ ਬੈਕ ਸਾਈਡ ਤੋਂ ਇੱਕ ਪੱਲਾ ਫੜਿਆ, ਅੰਗੂਠੇ ਦੀ ਮਦਦ ਨਾਲ ਫੋਲਡ ਕੀਤਾ। ਆਪਾਂ ਪਹਿਲੇ ਲੜ ਤੋਂ ਥੋੜਾ ਜਿਹਾ ਲੜ ਉੱਪਰ ਲੈ ਗਏ। ਤੇ ਜਿੰਨੇ ਬਲ ਪਾਉਣੇ ਆ ਤੁਸੀਂ ਬਲ ਪਾ ਸਕਦੇ ਆ। ਬੜੇ ਆਰਾਮ ਦੇ ਨਾਲ ਇਹ ਆਪਣਾ ਚੌਥਾ ਲੜ ਲੱਗ ਗਿਆ ਜੀ। ਲੜ ਦੇਖੋ, ਇਹਨੂੰ ਸੈਂਟਰ ਤੋਂ ਬਾਅਦ ਖਿੱਚਿਆ ਆਪਾਂ, ਖਿੱਚ ਕੇ ਬੈਕ ਸਾਈਡ ਤੇ ਗਏ, ਬੈਕ ਸਾਈਡ ਤੋਂ ਹਲਕਾ ਜਿਹਾ ਹੱਥ ਨਾਲ ਪਿੰਚ ਕੀਤਾ ਤੇ ਇਹ ਲੜ ਨੂੰ ਆਪਾਂ ਤੁਹਾਨੂੰ ਉੱਪਰ ਟੌਪ ਦੇ ਉੱਪਰ ਪ੍ਰੈਸ ਕਰਦੇ ਹੋਏ ਆਹ ਲਗਾ ਦੇਣਾ ਆਪਾਂ। ਲਓ ਜੀ, ਇਹ ਆ ਗਈ ਆਪਣੀ ਛੋਟੀ ਦਸਤਾਰ, ਗੋਲ ਦਸਤਾਰ ਕੇਸਕੀ। ਬਹੁਤ ਸੌਖੀ ਹੈ, ਕੋਈ ਜ਼ਿਆਦਾ ਔਖੀ ਨਹੀਂ ਹੈ। ਘਰ ਤੁਸੀਂ ਪ੍ਰੈਕਟਿਸ ਕਰੋਗੇ, ਬੜੇ ਆਰਾਮ ਨਾਲ ਤੁਹਾਨੂੰ ਬੰਨ੍ਹਣੀ ਆ ਜਾਣੀ ਹੈ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਹੋਰ ਵੀਰਾਂ ਤੱਕ ਸ਼ੇਅਰ ਜ਼ਰੂਰ ਕਰਿਓ, ਆਪਣੇ ਕਮੈਂਟ ਜ਼ਰੂਰ ਕਰਿਓ, ਸਾਨੂੰ ਹੌਸਲਾ ਮਿਲਦਾ ਹੈ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਸੋ ਬੇਨਤੀ ਹੈ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਹੋਰ ਵੀਰਾਂ ਤੱਕ ਪਹੁੰਚ ਸਕੇ। ਬੈਲ ਆਈਕਨ ਦੱਬ ਕੇ ਨੋਟੀਫਿਕੇਸ਼ਨ ਲੈਣ ਦੇ ਲਈ ਬੈਲ ਆਈਕਨ ਜ਼ਰੂਰ ਦਬਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਲਈ ਇੰਤਜ਼ਾਰ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।